ਕੂਟਲਾ ਪੁਲਿਸ ਵੱਲੋਂ ਜਿਹੜੇ ਮਾਰੇ ਅੰਸਰ ਨੂੰ ਫਿਲੀ ਮੈਨਚਲਾਰੀ ਚਲਾਈ ਜਾ ਰਹੀ ਹੈ ਉਹਦੇ ਤਹਿਤ ਮੈਡਮ ਬਤਸਲਕ ਉੱਤਾ ਸਟੇ ਐਸ ਐਸ ਪੀ ਕੂਟਲਾ ਜਿਦੀ ਰਹਿਮੈ 8 ਕੱਲ ਇੱਕ ਜਿਹੜਾ ਵਹੀਕਲ ਗੈਂਗ ਹੈਗਾ ਉਹਨੂੰ ਬੱਸ ਕੀਤਾ ਸੀ ਇਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ ਗੁਰਪ੍ਰੀਤ ਨਜੂਤ ਹੈਗਾ ਤੇ ਵਿਕਾਸ ਹੈ ਇਹ ਤਿੰਨ ਲੜਕੇ ਜਿਹੜੇ ਦੋ ਸੰਵਾਲਪੁਰ ਦੇ ਇੱਕ ਢਿਲਮਾ ਦਾ ਹੈਗਾ ਇਹਨਾਂ ਦਾ ਕ੍ਰਿਮਿਨਲ ਰਿਕਾਰਡ ਆ ਪਹਿਲਾਂ ਵੀ ਇਹ ਚੋਰੀ ਦੇ ਕੇਸ ਇਹਨਾਂ ਤੇ ਰਿਜਿਸਟਰ ਹੋਏ ਆ ਇਹਨਾਂ ਕੋਲੋਂ ਅਸੀਂ 10 ਜਿਹੜੇ ਮੋਟਰਸਾਈਕਲ ਉਹ ਬਰਾਮਦ ਕੀਤੇ ਹੈਗੇ ਆ ਸੀਏ ਸਟਾਫ ਕੋਟਲਾ ਦੇ ਵਿੱਚ ਔਰ ਇਹਨਾਂ ਦਾ ਅਸੀਂ ਰਿਮਾਨਡ ਜਿਹੜਾ ਹਾਸਲ ਕਰਕੇ ਇਹਨਾਂ ਕੋਲੋਂ ਅਸੀਂ ਕੁਛ ਇਸ ਕਰ ਰਹੇ ਆ ਇਹਨਾਂ ਨੇ ਮੰਨਿਆ ਕਿ ਦੋ ਜਿਹੜੇ ਮੋਟਰਸਾਈਕਲ ਹੈਗੇ ਆ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀਗੇ ਬਾਕੀ ਵਕਫ ਵਕਫ ਥਾਵਾਂ ਤੋਂ ਜਦ ਦਲੰਦਰ ਜਾਂ ਇਹਨਾਂ ਤੋਂ ਕਰਤਾਰਪੁਰ ਸਾਈਡ ਤੋਂ ਸ਼ਹਿਰ ਤੋਂ ਸਿਟੀ ਤੋਂ ਉੱਥੋਂ ਪਿੱਤੇ ਹੈਗੇ ਇਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਨਾਂ ਤੋਂ ਆਇਡੈਂਟੀਫਿਕੇਸ਼ਨ ਕਰਾ ਰਹੇ ਹਾਂ ਵੀ ਕਿੱਥੋਂ-ਕਿੱਥੋਂ ਚੋਰੀ ਕੀਤੀ ਹੈਗੇ ਜੀ ਪੁਰਾਣਾ ਗ੍ਰਿੰਨਨ ਕੋਡ ਵੀ ਆ ਇਹਨਾਂ ਦੇ 1 ਲੱਖ ਪਹਿਲਾਂ ਵੀ ਪਰਚੇ ਦਰਜ ਹੈ ਇੱਕ ਦੇ 1 ਲੱਖ 4 ਪਰਚੇ ਦਰਜ ਹੈਗੇ ਇੱਕ ਦੇ 1 ਲੱਖ ਇੱਕ ਪਰਚੇ ਦਰਜ ਹੈਗੇ ਇਹ ਜੇਲ ਵਿੱਚੋਂ ਆਏ ਆ ਬਾਅਦ ਵਿੱਚ ਆ ਕੇ ਇਹਨਾਂ ਨੇ ਆਪਣਾ ਵਾ ਇੱਕ ਹੋਰ ਗੈਂਗ ਜਿਹੜਾ ਹੈ ਚੋਰੀ ਦੇ ਬੰਦੇ ਚੋਰੀ ਦੇ ਪਰਚੇ ਦਰਜ ਹੈ ਨਾ ਸਿਟੀ ਨਾਲ ਨੇ ਲੋਕਾਂ ਦੇ ਬੱਚੇ ਨੇ ਚੋਰੀ ਘਾਇਆ ਹੈ ਵਿਕਾਸ ਹਮਸੋ ਇਹਨਾਂ ਨਾਲ ਹੋਣ ਰਿਹਾ ਕਿ ਪਹਿਲਾਂ ਵੀ ਇਹਨਾਂ ਨਾਲ ਹੀ ਕੰਮ ਕਰਦੇ ਹੋਏ ਇਹ ਪਹਿਲਾਂ ਜੇਲ੍ਹ ਵਿੱਚ ਇਕੱਠੇ ਰਹੇ ਹੈਗੇ ਆ ਦੋ ਜਣੇ ਉਸ ਤੋਂ ਬਾਅਦ ਬਾਹਰ ਆਏ ਆ ਉਹ ਇਹਦੇ ਕੰਟੈਕਟ ਚਾਹੇ ਵਿਕਾਸ ਦੇ ਵਿਕਾਸ ਵੀ ਇਹਨਾਂ ਨਾਲ ਲੈ ਗਿਆ ਨਾਲ ਲੈ ਕੇ ਤੇ ਦੁਬਾਰਾ ਇਹਨਾਂ ਨੇ ਆਪਾਂ ਤਿੰਨਾਂ ਮੈਂਬਰ ਦੀ ਟੀਮ ਜਿਹੜਾ ਉਹ ਤਿਆਰ ਕਰ ਲਿਆ ਤੇ ਜਿਹੜੇ ਵਹੀਕਲ ਜਿਹੜੇ ਚੋਰੀ ਕਰਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਅਸਰ ਕਿੱਥੇ ਜਾਣੇ ਮੀਟ ਦੇ ਉਸ ਪਤਾ ਇਹਦੇ ਵਾਰ ਹੁਣ ਤਫਤੀਸ਼ ਦਾ ਵਿਸ਼ਾ ਹੈ ਉੱਤੇ ਅਸੀਂ ਵਰਕ ਕਰ ਰਹੇ ਹਾਂ ਤੋਂ ਪੁਸ਼ੀਸ਼ ਕਰਾਂਗੇ ਪਹਿਲਾਂ ਤਾਂ ਸੀ ਅਰੈਸਟ ਕੀਤੇ ਸਾਰੇ ਵਹੀਕਲ ਜਿਹੜੇ ਹੈਗੇ ਆਖੋਖ ਜਗ੍ਹਾ ਤੇ ਸੀਗੇ ਉਹ ਸਾਰੇ ਅਸੀਂ ਬੰਦ ਕਰ ਲਏ ਇਹਨਾਂ ਤੋਂ ਤਾਂ ਹੁਣ ਨੈਕਸਟ ਜਿਹੜੀ ਹੈ ਤਫਤੀਸ਼ ਵਿੱਚ ਦੇਖਦੇ ਹਾਂ ਵੀ ਕਿੱਥੇ ਕਿੱਥੇ ਵੇਚ ਰਏ ਸੀਗੇ ਜਾਂ ਜਿਹੜੇ ਬੰਦੇ ਇਹਨਾਂ ਨਾਲ ਹੋਰ ਹੋ ਸਕਦੇ ਹੈਗੇ ਉਹਦੇ ਬਾਰੇ ਦੇਖਣਾ ਇਹ ਕਿਉਂ 6 ਮਹੀਨੇ ਹੋ ਗਏ ਜੇਲ੍ਹ ਦੇ ਵਿੱਚੋਂ ਆਏ ਨੂੰ ਇੱਕੋ 8 ਮਹੀਨੇ ਹੋ ਗਏ ਜੇਲ੍ਹ ਦੇ ਵਿੱਚੋਂ ਆਏ ਨੂੰ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਸ਼ੁਰੂ ਕੀਤਾ ਤਿਆਰ ਇਹ ਜਿਹੜੀ ਇਸ ਮਾਮਲੇ ਤੇ ਬੇਸ ਲੈ ਚੋਰੀ ਦੇ ਕਿਸਮ ਚਲੋ 3 3 3 ਥੈਂਕ ਯੂ